ਅੱਜ ਅਸੀਂ ਗੱਲ ਕਰਾਂਗੇ ਆਪਣੇ ਪੰਜਾਬ ਦੀ ਚੱਲੀ ਆ ਰਹੀ ਪੁਰਾਣੀ ਰਵਾਇਤ ਬਾਰੇ, ਜੋ ਕਿ ਦੀਵਾ ਦੀਵਾਲੀ ਵਾਲੇ ਦਿਨ ਆਪਾਂ ਪੰਜਾਬ ਦੇ ਵਿੱਚ ਜਿਹੜਾ ਰੂੜੀ ਨੂੰ ਦੀਵਾ ਲਗਾਇਆ ਜਾਂਦਾ।
ਹਾਂਜੀ ਵੀਰੇ, ਆਹ ਦੇਖ ਲਓ ਰੀਤ ਆਪਣੀ ਜਿਹੜੀ ਪੁਰਾਣੀ ਰੂੜੀ ਨੂੰ ਰੂੜੀ ਉੱਤੇ ਦੀਵਾ ਬਾਲਿਆ ਜਾਂਦਾ ਸੀ।
ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਮੱਲੇਵਾਲ ਦੇ ਵਿੱਚ। ਆਪ ਲੋਕਾਂ ਤੋਂ ਪੁੱਛਾਂਗੇ ਵੀ ਰੂੜੀ ਨੂੰ ਦੀਵਾਲੀ ਵਾਲੇ ਦਿਨ ਦੀਵਾ ਕਿਉਂ ਲਗਾਉਂਦੇ ਨੇ?
ਕਦੇ ਸੋਚਿਆ ਹੀ ਨਹੀਂ ਵੀਰੇ, ਜਮੇ ਨਹੀਂ ਸੋਚਿਆ ਕਦੇ। ਬਜ਼ੁਰਗ ਲਾਉਂਦੇ ਨੇ, ਆਪਾਂ ਲਾ ਦਈਦਾ ਬਸ।
ਰੀਤੀ ਰਿਵਾਜ ਜੋ ਹੁੰਦੇ ਨੇ, ਬਸ ਫਿਰ ਕਰਨੇ ਪੈਂਦੇ ਆ।
ਉਹਦੇ ਬਾਰੇ ਮੈਨੂੰ ਤਾਂ ਕੋਈ ਪਤਾ ਨਹੀਂ ਭਾਈ, ਐਵੇਂ ਵਾਧੂ ਝੂਠ ਬੋਲੀ।
ਰੂੜੀ ਤੇ ਆਪਾਂ ਫਿਰ ਸਵੇਰੇ ਤਾਂ ਲਾਉਂਦੇ ਆ ਵੀ ਆਪਾਂ ਡੰਗਰ ਪਸ਼ੂਆਂ ਦੀ ਸੁੱਖ ਸ਼ਾਂਤੀ ਵਾਸਤੇ।
ਡੰਗਰਾਂ ਕਰਕੇ ਰੂੜੀ ਹੈ, ਰੂੜੀ ਆਪਾਂ ਖੇਤ 'ਚ ਪਾਉਂਦੇ ਆ, ਫਿਰ ਫਸਲ ਹੁੰਦੀ ਹੈ।
ਉਹ ਡੰਗਰਾਂ ਵਾਸਤੇ ਸੁੱਖ ਸ਼ਾਂਤ ਮੰਗਦਾ ਅਗਲਾ ਵੀ ਇਹ ਡੰਗਰ ਹੋਣਗੇ ਤਾਂ ਰੂੜੀ ਤੇ ਕੂੜਾ ਕਾੜਾ ਗੋਹਾ ਆਊਗਾ।
ਪਸ਼ੂ ਧਨ ਲਈ ਜੀ। ਜੀ, ਠੀਕ ਹੈ ਜੀ। ਅਸਲ 'ਚ ਦੀਵਾਲੀ ਦਾ ਪਹਿਲਾ ਦੀਵਾ ਰੂੜੀ ਨੂੰ ਲਾਇਆ ਜਾਂਦਾ ਜੀ। ਠੀਕ ਹੈ ਜੀ। ਉਹਦੀ ਵਜ੍ਹਾ ਕੀ ਆ? ਸਿਆਣੇ ਪੁਰਾਣੇ ਬਜ਼ੁਰਗਾਂ ਨੂੰ ਪਤਾ ਸੀ ਵੀ ਜਿਹੜੀ ਰੂੜੀ ਆ ਨਾ, ਉਹ ਖਾਦ ਬਣਾਉਣ ਦਾ ਕਾਰਖਾਨਾ ਆ, ਕੋਈ ਗੰਦ ਸਿੱਟਣ ਦੀ ਜਗ੍ਹਾ ਨਹੀਂ ਆ। ਰੂੜੀ ਨੇ ਖੁਰਾਕੀ ਤੱਤ ਦੇਣੇ ਆ ਮਿੱਟੀ ਨੂੰ, ਜਾਣੀ ਕਿ ਖੇਤ ਨੂੰ, ਖੇਤ ਨੇ ਦੇਣੇ ਆ ਫਸਲ ਨੂੰ, ਫਸਲ ਨੇ ਆਪਣੀ ਖੁਰਾਕ ਨੂੰ, ਖੁਰਾਕ ਨੇ ਆਪਣੀ ਸਿਹਤ ਨੂੰ। ਇਹਦੇ ਵਿੱਚੋਂ ਜੇ ਕਿਤੋਂ ਖੁਰਾਕੀ ਤੱਤ ਘਟ ਗਏ ਤਾਂ ਲੋਕਾਂ ਦਾ ਬਿਮਾਰ ਹੋਣਾ ਤੈਅ ਆ। ਜਿਹੜਾ ਸਾਈਕਲ ਆਪਾਂ ਦੇਖਿਆ, ਰੂੜੀ, ਮਿੱਟੀ, ਖਾਦ ਤੇ ਸਿਹਤ, ਇੱਥੋਂ ਕੈਲਸ਼ੀਅਮ ਘਟ ਗਿਆ। ਮਤਲਬ ਰੂੜੀਆਂ ਆਪਣੀਆਂ ਪਹਿਲਾਂ ਵਰਗੀਆਂ ਨਹੀਂ ਰਹੀਆਂ, ਹੈਨਾ। ਰੂੜੀਆਂ ਦੇ ਉੱਪਰ ਪਲਾਸਟਿਕ ਲਿਫਾਫਾ ਜੋ ਵੀ, ਵੈਸੇ ਹੀ ਲੋਕ ਰੂੜੀਆਂ ਬਹੁਤ ਘਟ ਗਈਆਂ ਨੇ। ਹਰੇਕ ਪਰਿਵਾਰ ਦੇ ਸਿਹਤ ਦੇ ਨਾਲ ਜੁੜਿਆ ਮਸਲਾ ਸੀ, ਤਾਂ ਕਰਕੇ ਬਜ਼ੁਰਗ ਆਪਦੇ ਪਰਿਵਾਰ ਦੀ ਸਿਹਤ ਲਈ ਉਹਨੂੰ ਮੁੱਖ ਸਮਝਦੇ ਸੀ, ਤਾਂ ਉਹਨੂੰ ਦੀਵਾਲੀ ਦਾ ਪਹਿਲਾ ਦੀਵਾ ਲਗਾਉਂਦੇ ਸੀ।